ਥਾਪੀਆਂ, ਹਾਸੇ ਖੇਡੇ ਦੀਆਂ, ਹਾਸੇ ਖੇਡੇ।
ਸਾਹਮਣੇ ਸ਼ੰਕਰ ਸੰਧਵਾਂ ਵਾਲਾ ਕੱਲ੍ਹ ਦੇ ਆਲਮਾਂ ਦੇ ਖੇਡ ਮੇਲੇ ਦਾ ਬੈਸਟ ਧਾਵੀ ਹੋਇਆ ਹੈ। ਲਓ ਨੰਬਰ ਦਾ ਵਾਧਾ ਆਪਣੀ ਟੀਮ।
ਸਾਡੇ ਵੀਰ ਰਟਾਉਣ ਵਾਲੇ ਭਰਾ ਪੁੱਜੇ ਹੋਏ ਤੇ ਰਾਣਾ ਪਹਿਲਾ ਐਲਾਨ ਕਰਾਉਂਦਾ। ਸ਼ੰਕਰ ਦੀ ਪਈ ਹੋਈ ਰੇਡ। ਇਹ ਖੇਡਦਾ ਮੁੰਡਾ ਕਦੇ ਆਸਟ੍ਰੇਲੀਆ, ਕਦੇ ਕੈਨੇਡਾ, ਐਤਕੀਂ ਅਮਰੀਕਾ ਦਾ ਕਹਿੰਦੇ 10 ਸਾਲਾ ਵੀਜ਼ਾ ਮਿਲਿਆ ਮੁੰਡੇ ਨੂੰ। ਉਹ ਬੱਲੇ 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 ਬੱਲੇ, 1100, 1100 ਦਿੱਤਾ ਜਾਣਾ
ਦੋ ਖੇਡ ਦੇ ਮੈਦਾਨ ਵਿੱਚ। ਚਾਰ ਤਿਆਰ ਬਰ ਤਿਆਰ ਨੇ ਤੇ ਚੌਹਾਂ ਵਿੱਚੋਂ ਇਹ ਸਾਹਮਣੇ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ ਦੁੱਲਾ ਕਹਿੰਦੇ ਗਲਾਲੀਪੁਰੀਆ।
ਮਿੱਤਰਾ ਕਿ ਮਿੱਤਰਾ ਇਲਾਕਾ ਸ਼ੇਰਾਂ ਦਾ। ਇਧਰਲੇ ਪਾਸੇ ਸ਼ੰਕਰ ਦੀ ਪਈ ਹੋਈ ਰੇਡ। ਬੱਲੇ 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 ਬੱਲੇ, ਮੁੰਡਾ ਲੱਤੀਂ ਲੱਗਦਾ ਤੇ ਨੰਬਰ ਰੇਡਰ ਦਾ। ਉਹ ਗੱਭਰੂ ਸ਼ਾਹ
ਧਾਵੀ ਬਣਿਆ ਹੈ। ਲੈ ਵੀ ਕਾਲੀਏ ਵਾਲਾ ਚੱਕ ਰੇਡ, ਲਓ ਸਾਹਮਣੇ ਚੱਕ ਮਾਈਕ ਤੇ ਕਰਦੇ ਮੁੰਡੇ ਦੀ
ਲਓ ਕਬੱਡੀ ਕਹਿੰਦੇ ਸ਼ੰਕਰ ਸੰਧਵਾਂ ਦੀ ਪੈ ਰਹੀ ਮੇਰੇ ਵੀਰ, ਮਾਰੀ ਪੱਟ ਤੇ ਥਾਪੀ, ਮੂਹਰੇ ਚਾਰ ਖੜ੍ਹੇ ਨੇ ਜਾਫੀ, ਪੇਚੇ ਪੈਣੇ ਨਾਲ ਬਗਾਨੇ, ਪਤਾ ਲੱਗਣਾ ਵਿੱਚ ਮੈਦਾਨੇ, ਯਾਰ ਖੁਰਾਕਾਂ ਖਾਧੀਆਂ ਦੇ ਆ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਇਸ਼ਾਰਾ ਹੋ ਗਿਆ ਰੈਫਰੀ ਸਾਹਿਬਾਨ ਦਾ ਵੀ, ਨੰਬਰ ਰੇਡਰ ਦਾ। ਦੌਲਤ ਸਿੰਘ ਜੀ ਕੋਚ ਤੇ ਮਾਮਾ ਕਹਿੰਦੇ ਤੇ ਮਿੰਟਾਂ ਕਹਿੰਦੇ ਕੋਟਲੀ ਵਾਲਾ USA ਤੋਂ, ਉਹ ਵੀ ਭਰਾ ਕਹਿੰਦੇ ਜੁੜ ਬੈਠੇ। ਸ਼ੰਕਰ ਸੰਧਵਾਂ ਦੀ ਪਈ ਹੋਈ ਰੇਡ ਤੇ ਚਾਰ ਖਿਡਾਰੀ ਤਿਆਰ ਨੇ। ਇੱਕ ਕੰਨੀ ਕਹਿੰਦੇ ਗਲਾਵਾ ਚੱਬੇ ਵਾਲਾ, ਇਹਦੇ ਤਿੰਨਾਂ ਜੱਫਿਆਂ ਦੇ 1100 ਦਿੱਤਾ ਜਾਣਾ ਮੇਰੇ ਮਿੱਤਰੋ। ਆਪਾਂ ਧੰਨਵਾਦ ਕਰਾਂਗੇ ਸਾਡੇ ਵੀਰ ਰਟਾਉਣ ਵਾਲੇ ਭਰਾ ਪੁੱਜੇ ਹੋਏ ਤੇ ਰਾਣਾ ਪਹਿਲਾ ਐਲਾਨ ਕਰਾਉਂਦਾ ਵੀ ਇਹਦੇ ਤਿੰਨਾਂ ਜੱਫਿਆਂ ਤੇ ਲਾ ਦੇ ਤੇ 1100 ਤੇ 16 ਵਾਲੇ ਗੁਰਲਾਲ ਦੀਆਂ ਦੋ ਕਬੱਡੀਆਂ 1100 ਦੀਆਂ। ਇਹ ਕੋਚ ਸਾਹਿਬਾਨ ਨੋਟ ਕਰਨ, ਮੇਰੀ ਬੇਨਤੀ। ਮਾਲ ਚੱਕਦਾ ਕਹਿੰਦੇ ਔਰ ਕਹਿੰਦੇ ਰੋਬਨ ਵੀ ਸਾਡਾ ਭਰਾ ਪੁੱਜਿਆ ਹੋਇਆ, ਬਹੁਤ ਬਹੁਤ ਧੰਨਵਾਦ ਕਰਾਂਗੇ। ਚਾਰ ਖਿਡਾਰੀ ਤਿਆਰ ਨੇ, ਹੀਰੇ ਵਰਗੇ ਭਰਾ ਸਾਡੇ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਹੀਰੇ ਬਖਸ਼ੇ, ਬਹੁਤ ਬਹੁਤ ਧੰਨਵਾਦ ਕਰਾਂਗੇ। ਸ਼ੰਕਰ ਦੀ ਪਈ ਹੋਈ ਰੇਡ, ਇਹ ਖੇਡਦਾ ਮੁੰਡਾ ਕਦੇ ਆਸਟ੍ਰੇਲੀਆ, ਕਦੇ ਕੈਨੇਡਾ, ਐਤਕੀਂ ਅਮਰੀਕਾ ਦਾ ਕਹਿੰਦੇ 10 ਸਾਲਾ ਵੀਜ਼ਾ ਮਿਲਿਆ ਮੁੰਡੇ ਨੂੰ। ਉਹ ਬੱਲੇ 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 ਬੱਲੇ, 1100, 1100 ਦਿੱਤਾ ਜਾਣਾ ਦੋਵਾਂ ਜੱਫਿਆਂ ਦੇ ਉੱਪਰ, ਪਰ ਨੰਬਰ ਸ਼ੰਕਰ ਸੰਧਵਾਂ ਦਾ।
ਸਾਬੀ ਸ਼ਾਹ ਖੱਖ, ਸੋਨੂ ਯੂਕੇ ਯੋਧਾ ਇਟਲੀ, ਇੰਦਰਜੀਤ ਅਲਗੋਂ ਕੋਠੀ, ਇਹ ਸਤਿਕਾਰ ਤੇ ਯੋਗ ਹਸਤੀਆਂ ਸਾਡੇ ਦਰਮਿਆਨ ਪਹੁੰਚੀਆਂ ਹੋਈਆਂ ਹੈ। ਪਰ ਸ਼ੰਕਰ ਸੰਧਵਾਂ ਵਾਲੇ ਦੀ ਕਬੱਡੀ ਪੈ ਚੁੱਕੀ ਹੈ ਮੇਰੇ ਮਿੱਤਰੋ ਖੇਡ ਦੇ ਮੈਦਾਨ ਵਿੱਚ। ਚਾਰ ਤਿਆਰ ਬਰ ਤਿਆਰ ਨੇ ਤੇ ਚੌਹਾਂ ਵਿੱਚੋਂ ਇਹ ਸਾਹਮਣੇ ਲੱਗਦਾ ਜ਼ੋਰ ਹੁੰਦੀ ਹੋਈ ਬੱਲੇ ਬੱਲੇ ਦੁੱਲਾ ਕਹਿੰਦੇ ਗਲਾਲੀਪੁਰੀਆ ਸਰਪੰਚਾਂ ਦਾ ਮੁੰਡਾ ਜੱਫਾ ਨਹੀਂ ਲਾ ਸਕਿਆ। ਨੰਬਰ ਰੇਡਰ ਦੇ ਹਿੱਸੇ ਹੈ। ਲੈ ਵੀ ਕਾਲੀਏ ਵਾਲਾ ਚੱਕ ਮਾਈਕ ਤੇ ਕਰਦੇ
ਜਿਹੜੇ ਕੈਮਰੇ ਦੇ ਮੂਹਰੇ ਸਾਹਮਣੇ ਵੀਰ ਖੜ੍ਹੇ, ਜਿਹੜੇ ਪ੍ਰਵਾਸੀ ਵੀਰ ਜਿਹਨਾਂ ਨੇ ਲੱਖਾਂ ਰੁਪਈਆ ਲਾਏ ਤੇ ਮੇਲੇ ਤੇ, ਉਹਨਾਂ ਨੂੰ ਕੁਝ ਦਿਸ ਨਹੀਂ ਰਿਹਾ। ਇੱਧਰ ਕੈਮਰੇ ਲੱਗੇ ਸਾਡੀ ਸਾਈਡ। ਬਹੁਤ ਧੰਨਵਾਦ। ਲਓ ਕਬੱਡੀ ਕਹਿੰਦੇ ਸ਼ੰਕਰ ਸੰਧਵਾਂ ਵਾਲੇ ਦੀ ਪੈ ਰਹੀ ਆ। ਅਮਰਤ ਬਚੜੇ ਵਾਲਾ ਭਰਾ ਵੀ ਕਹਿੰਦੇ ਅੱਜ ਦੇ ਮੇਲੇ ਤੇ ਪੁੱਜਿਆ ਹੋਇਆ, ਬਹੁਤ ਬਹੁਤ ਧੰਨਵਾਦ ਕਰਾਂਗੇ। ਉਧਰਲੇ ਪਾਸੇ ਚੰਨਾ ਕੱਦਗਿੱਲ, ਉਹ ਵੀਰ ਦੇ ਵੀ ਧਰੋ ਥਾਪੀਆਂ, ਹਾਸੇ ਖੇਡੇ ਦੀਆਂ, ਹਾਸੇ ਖੇਡੇ ਦੀਆਂ ਥਾਪੀਆਂ।
ਯੌੜਾ ਤੇ ਨਾਲ ਕੇਪੀ ਸਰਪੰਚ ਯੌੜਿਆਂ ਵਾਲੇ।
ਲਓ ਕਬੱਡੀ ਕਹਿੰਦੇ ਸ਼ੰਕਰ ਸੰਧਵਾਂ ਦੀ ਪੈ ਰਹੀ ਮੇਰੇ ਮਿੱਤਰੋ, ਗੁਰਦਾਸਪੁਰ ਦਾ ਰੇਡ ਪਾ ਰਿਹਾ। ਚਾਰ ਖਿਡਾਰੀ ਤਿਆਰ ਨੇ, ਵੱਡਾ ਮਾਲਾ ਕਬੱਡੀ ਦਾ। ਚੌਂ ਵਿੱਚੋਂ ਵੇਖਾਂਗੇ ਪੂਲੇ ਵਾਲੇ ਅਰਸ਼, ਓ ਕਰ ਟਰਾਈ ਮਿੱਤਰਾ, ਕਿ ਮਿੱਤਰਾ ਇਲਾਕਾ ਸ਼ੇਰਾਂ ਦਾ। ਇਧਰਲੇ ਪਾਸੇ ਸ਼ੰਕਰ ਦੀ ਪਈ ਹੋਈ ਰੇਡ। ਬੱਲੇ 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 ਬੱਲੇ, ਮੁੰਡਾ ਲੱਤੀ ਲੱਗਦਾ ਤੇ ਨੰਬਰ ਰੇਡਰ ਦਾ। ਉਹ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜੋਰ ਜਵਾਨਾਂ ਦਾ।
ਰੇਡ ਉੱਪਰ ਵੀ ਮਾਇਆ ਲੱਗੀ ਵੀਰ ਬਣ ਕੇ, ਮਾਇਆ ਪੁੱਜਦੀ ਕਰ ਦਈਏ। ਰੇਸ਼ਮ ਦੀ ਭਲਵਾਨ ਦੀ ਰੇਡ ਉੱਪਰ, ਚੰਬੇ ਵਾਲੇ ਰੇਸ਼ਮ ਦੀ ਰੇਡ ਉੱਪਰ ਵੀ ਇਹ ਮਾਇਆ ਲੱਗੀ ਹੈ, ਜ਼ਰੂਰ ਪੁੱਜਦੀ ਕਰਦੀ ਹੈ ਵੀਰਾਂ ਤੱਕ। ਪਰ ਸਾਹਮਣੇ ਸ਼ੰਕਰ ਸੰਧਵਾਂ ਵਾਲਾ ਕੱਲ ਦੇ ਆਲਮਾਂ ਦੇ ਖੇਡ ਮੇਲੇ ਦਾ ਬੈਸਟ ਧਾਵੀ ਹੋਇਆ ਹੈ। ਲਓ, ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਲੈ ਵੀ ਲਵ ਵੀਰ, ਜਗਰੂਪ ਵੀਰ ਦਸੀਏ ਹੁਣ ਲਵ ਸੁਰ ਸਿੰਘ ਦੀ ਰੇਡ।